ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਰੱਖੜੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਹਾਣੀ ਕਿੱਦਾਂ ਦੀ ਲੱਗੀ। ਕਹਾਣੀ ਸ਼ੁਰੂ ਕਰਦੇ ਹਾਂ। ਜੀਤ ਜਦ ਘਰ ਅੰਦਰ ਆਇਆ ਤਾਂ ਅੰਦਰੋਂ ਹਾਸੇ ਠੱਠੇ ਦੀਆਂ ਆਵਾਜ਼ਾਂ ਆ ਰਹੀਆਂ ਸੀ। ਆਉਂਦੀਆਂ ਵੀ ਕਿਉਂ ਨਾ, ਅੱਜ ਦਿਨ ਹੀ ਇੰਨੇ ਭਾਗਾਂ ਵਾਲਾ ਸੀ, ਰੱਖੜੀ ਦਾ ਦਿਨ। ਉੱਪਰੋਂ ਜੀਤ ਦੀ ਭੈਣ, ਜਿਸ ਦਾ ਵਿਆਹ ਕੁਝ ਟਾਈਮ ਪਹਿਲਾਂ ਹੀ ਹੋਇਆ ਸੀ, ਆਪਣੇ ਘਰ ਵਾਲੇ ਨਾਲ ਆਈ ਸੀ। ਸਾਰੀਆਂ ਭੈਣਾਂ ਨੂੰ ਤਾਂ ਚਾਅ ਹੀ ਬੜਾ ਸੀ। ਅੱਜ ਦਾ ਦਿਨ ਤਾਂ ਉਹਨਾਂ ਲਈ ਦੁਨੀਆ ਦਾ ਸਭ ਤੋਂ ਵੱਡਾ ਦਿਨ ਹੁੰਦਾ ਸੀ, ਕਿਉਂਕਿ ਜੀਤ ਪੰਜ ਭੈਣਾਂ ਦਾ ਇਕੱਲਾ ਭਾਈ ਸੀ। ਦੋ ਭੈਣਾਂ ਉਸ ਦੀਆਂ ਤੇ ਤਿੰਨ ਚਾਚੇ ਦੀਆਂ ਕੁੜੀਆਂ। ਚਾਚਾ ਛੋਟੀ ਉਮਰੇ ਹੀ ਪੂਰਾ ਹੋ ਗਿਆ, ਪਰ ਜੀਤ ਨੇ ਸਾਰੀਆਂ ਭੈਣਾਂ 'ਚ ਕਦੇ ਫਰਕ ਨਾ ਕੀਤਾ। ਜੀਤ ਦੇ ਬਾਪੂ ਨੇ ਮਸਾਂ ਜੀਤ ਨੂੰ ਪੜ੍ਹਾਇਆ ਸੀ। ਜੀਤ ਵੀ ਬਹੁਤ ਸਿਆਣਾ ਸੀ। ਨੌਕਰੀ 'ਤੇ ਲੱਗਣ ਸਾਰ ਲੱਗਣ ਸਾਰ ਉਸਨੇ ਸਾਰੇ ਘਰ ਦੀ ਜ਼ਿੰਮੇਵਾਰੀ ਚੱਕ ਲਈ। ਅੱਜ ਦੇ ਦਿਨ ਉਹ ਸਭ ਨੂੰ ਮਹਿੰਗੇ ਤੋਂ ਮਹਿੰਗਾ ਗਿਫਟ ਦਿੰਦਾ, ਪਰ ਇਸ ਵਾਰ ਜਦ ਉਹ ਪੈਸੇ ਕਢਵਾਉਣ ਗਿਆ ਤਾਂ ਪਤਾ ਲੱਗਿਆ ਕਿ ਲਾਕਡਾਊਨ ਕਰਕੇ ਉਸਦੀ ਸੈਲਰੀ ਨਹੀਂ ਪਈ ਤੇ ਜੋ ਬਚਤ ਸੀ ਉਹ ਘਰ ਦੇ ਖਰਚ 'ਤੇ ਲੱਗ ਗਈ ਸੀ। ਉਸਨੇ ਵੱਡੀ ਭੈਣ ਨੂੰ ਸੋਨੇ ਦਾ ਹਾਰ ਦੇਣ ਦਾ ਵਾਅਦਾ ਕੀਤਾ ਸੀ, ਪਰ ਉਸਦੀ ਜੇਬ 'ਚ ਤਾਂ ਸਿਰਫ਼ ਹਜ਼ਾਰ ਰੁਪਏ ਸੀ। ਉਸਨੂੰ ਬੜੀ ਸ਼ਰਮ ਆਈ ਕਿ ਪ੍ਰਾਹੁਣਾ ਕੀ ਸੋਚੂ, ਅੱਜ ਤਾਂ ਬਹੁਤ ਬੇਇੱਜ਼ਤੀ ਹੋਣੀ। ਉਹ ਅੱਜ ਦੇ ਦਿਨ ਭੈਣਾਂ ਦੇ ਮੂੰਹ 'ਤੇ ਉਦਾਸੀ ਨਹੀਂ ਸੀ ਦੇਖ ਸਕਦਾ। ਇਹੀ ਸਭ ਸੋਚਦਾ ਜਦ ਉਹ ਘਰ ਅੰਦਰ ਵੜਿਆ ਤਾਂ ਉਸਦੇ ਕੰਨ 'ਚ ਆਵਾਜ਼ ਆਈ। ਛੋਟੀ ਭੈਣ ਕਹਿੰਦੀ ਕਿ ਮੈਂ ਤਾਂ ਇਸ ਵਾਰ ਮਹਿੰਗਾ ਜਿਹਾ ਸੂਟ ਲੈਣਾ। ਬਾਕੀ ਵੀ ਉਸਦੀ ਹਾਂ 'ਚ ਹਾਂ ਮਿਲਾ ਰਹੀਆਂ ਸਨ। ਵੱਡੀ ਭੈਣ ਨੇ ਕਿਹਾ, ਮੈਂ ਤਾਂ ਇਕਵੰਜਾ ਸੌ ਤੋਂ ਇੱਕ ਰੁਪਿਆ ਘੱਟ ਨਹੀਂ ਲੈਂਦੀ। ਜੀਤ ਦਾ ਮਨ ਕੀਤਾ, ਪਰ ਇੰਨੇ ਕੁ ਮਾਂ ਨੇ ਆ ਕੇ ਕਿਹਾ, ਆ ਗਿਆ ਮੇਰਾ ਪੁੱਤ, ਜਾ ਕੇ ਅੰਦਰ ਜਾ ਕੇ ਭੈਣਾਂ ਤੋਂ ਰੱਖੜੀ ਬੰਨ੍ਹਾ ਲੈ, ਕਦ ਦਾ ਤੇਰਾ ਇੰਤਜ਼ਾਰ ਕਰ ਰਹੀਆਂ ਨੇ। ਉਹ ਅਣਮੰਨੇ ਜਿਹੇ ਮਨ ਨਾਲ ਅੰਦਰ ਗਿਆ ਤੇ ਭਾਜੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਬੈਠ ਗਿਆ। ਉਸਦੇ ਚਿਹਰੇ ਦਾ ਉੱਡਿਆ ਰੰਗ ਭੈਣ ਨੇ ਮਿੰਟਾਂ 'ਚ ਪਛਾਣ ਲਿਆ ਤੇ ਪੁੱਛਿਆ, ਕੀ ਹੋਇਆ, ਖੁਸ਼ ਨਹੀਂ ਲੱਗ ਰਿਹਾ? ਤਾਂ ਉਹਨੇ ਬਹਾਨਾ ਬਣਾ ਤਾ ਕਿ ਮਿਠਾਈ ਦੀ ਦੁਕਾਨ 'ਤੇ ਬਹੁਤ ਭੀੜ ਸੀ, ਬਸ ਤਾਂ ਕਰਕੇ। ਸਾਰੀਆਂ ਭੈਣਾਂ ਥਾਲ ਸਜਾਉਣ ਲੱਗ ਪਈਆਂ ਤਾਂ ਵੱਡੀ ਭੈਣ ਨੇ ਕਿਸੇ ਕੰਮ ਬਹਾਨੇ ਉਸਨੂੰ ਦੂਜੇ ਕਮਰੇ 'ਚ ਬੁਲਾਇਆ ਤੇ ਪੁੱਛਿਆ ਕਿ ਕੀ ਗੱਲ ਐ, ਸੱਚ-ਸੱਚ ਦੱਸ। ਪਹਿਲਾਂ ਤਾਂ ਉਹ ਮੁੱਕਰ ਗਿਆ, ਪਰ ਜਦ ਭੈਣ ਨੇ ਆਪਣੀ ਕਸਮ ਦਿੱਤੀ ਤਾਂ ਦੱਸਿਆ ਕਿ ਮੇਰੇ ਜੇਬ 'ਚ ਸਿਰਫ਼ ਹਜ਼ਾਰ ਰੁਪਏ ਨੇ, ਮੈਂ ਕੀ ਕਰਾਂ, ਬਾਪੂ ਕੋਲ ਵੀ ਅਜੇ ਕੁਝ ਨਹੀਂ ਹੈਗਾ, ਭਾਜੀ ਕੀ ਸੋਚਣਗੇ, ਤੁਸੀਂ ਕੀ ਸੋਚੋਗੇ, ਕਿਵੇਂ ਦਾ ਵੀਰ ਐ। ਸੁਣ ਕੇ ਭੈਣ ਰੋਣ ਲੱਗ ਪਈ, ਤੂੰ ਆਪਣੀ ਭੈਣ ਨੂੰ ਐਦਾਂ ਦਾ ਸਮਝਿਆ, ਭੈਣਾਂ ਲਈ ਵੀਰਾਂ ਤੋਂ ਉੱਤੇ ਕੁਝ ਨਹੀਂ ਹੁੰਦਾ। ਪਰ ਜੀਤ ਦਾ ਮਨ ਨਾ ਟਿਕਿਆ, ਕਹਿੰਦਾ, ਭੈਣ ਮੇਰਾ ਜੀਅ ਕਰਦਾ ਕਿਤੇ ਜਾ ਕੇ ਮਰ ਜਾਵਾਂ, ਕਿਵੇਂ ਦਾ ਵੀਰ ਆਂ ਮੈਂ ਜੋ ਅੱਜ ਦੇ ਦਿਨ ਭੈਣਾਂ ਦਾ ਕੋਈ ਸੁਪਨਾ ਪੂਰਾ ਨਾ ਕਰ ਸਕਿਆ। ਭੈਣ ਨੇ ਉਸਨੇ ਭੈਣ ਨੇ ਉਸਨੂੰ ਕੋਲ ਬਿਠਾਇਆ ਤੇ ਕਿਹਾ, ਵੀਰੇ ਤੂੰ ਸਾਨੂੰ ਸਭ ਕੁਝ ਦਿੱਤਾ, ਤੇਰੇ 'ਤੇ ਸਾਨੂੰ ਮਾਣ ਹੈ।
ਅੱਜ ਦਾ ਦਿਨ ਇਸ ਘਰ 'ਚ ਖੁਸ਼ੀਆਂ ਦਾ ਕਾਰਨ ਤੂੰ ਐ। ਨਾਲੇ ਰਹੀ ਪੈਸੇ ਦੀ ਗੱਲ, ਤੂੰ ਜੋ ਰੁਪਏ ਮੈਨੂੰ ਤਿਉਹਾਰਾਂ 'ਤੇ ਦਿੰਦਾ ਸੀ ਉਹ ਸਾਰੇ ਮੈਂ ਬੇਬੇ ਕੋਲ ਰੱਖੇ ਨੇ, ਦਸ ਹਜ਼ਾਰ ਤੋਂ ਉੱਤੇ ਹੋਣੇ, ਉਹ ਸਭ ਨੂੰ ਦੇ ਦੇ, ਚੱਲ ਹੁਣ ਰੱਖੜੀ ਬੰਨ੍ਹੀਏ। ਜਿਵੇਂ ਉਹ ਪਿੱਛੇ ਮੁੜੇ ਦੇਖਿਆ ਪ੍ਰਾਹੁਣਾ ਖੜ੍ਹਾ ਸੀ। ਦੋਵੇਂ ਭੈਣ ਭਰਾ ਡਰ ਗਏ, ਪਰ ਪ੍ਰਾਹੁਣੇ ਨੇ ਕਿਹਾ, ਮੈਂ ਤਾਂ ਸੋਚਦਾ ਸੀ ਅੱਜ ਪਿਆਰ ਦਾ ਤਿਉਹਾਰ ਐ, ਪਰ ਇੱਥੇ ਤਾਂ ਸੌਦੇਬਾਜ਼ੀ ਚੱਲ ਰਹੀ ਆ। ਜੀਤ ਬੋਲਿਆ, ਨਹੀਂ ਭਾਜੀ ਐਵੇਂ ਕੋਈ ਗੱਲ ਨਹੀਂ, ਮੈਂ ਤੇ ਭੈਣ ਤਾਂ ਬਸ ਐਵੇਂ ਈ। ਤਾਂ ਪ੍ਰਾਹੁਣੇ ਨੇ ਕਿਹਾ, ਸੁਣ ਕੇ ਦੋਵੇਂ ਰੋਣ ਲੱਗੇ, ਵੀਰੇ ਇਹ ਤਿਉਹਾਰ ਭੈਣ ਭਾਈ ਦਾ ਤਿਉਹਾਰ ਆ, ਭੈਣ ਭਾਈ ਦੇ ਪਿਆਰ ਦਾ। ਜੇ ਇਸ ਨੂੰ ਪੈਸੇ ਨਾਲ ਮਨਾਓਗੇ ਤਾਂ ਇੱਕ ਦਿਨ ਰਿਸ਼ਤੇ ਟੁੱਟ ਜਾਣਗੇ, ਇੱਕ ਦੂਜੇ ਨੂੰ ਬੁਲਾਉਣ ਤੋਂ ਵੀ ਕਤਰਾਓਗੇ। ਨਾਲੇ ਜੀਤ ਸੋਚਦਾ, ਮੈਂ ਕੀ ਸੋਚੂੰ ਵੀਰੇ, ਮੈਂ ਤੇਰੇ ਨਾਲ ਵਰਤਣਾ, ਪੈਸੇ ਨਾਲ ਨਹੀਂ। ਮੇਰਾ ਘਰ ਤੇਰੀ ਭੈਣ ਨਾਲ ਐ, ਉਸਦੀ ਖੁਸ਼ੀ ਨਾਲ ਐ। ਉਹ ਤਾਂ ਹੀ ਖੁਸ਼ ਹੋਊ ਜੇ ਉਸਦੇ ਘਰ ਆਪਣੇ ਘਰ ਸਭ ਠੀਕ ਹੋਊ। ਇਹ ਸਭ ਕੁਝ ਬਾਕੀ ਮੈਂਬਰ ਵੀ ਬਾਹਰ ਖੜ੍ਹੇ ਸੁਣ ਰਹੇ ਸੀ। ਸਾਰੀਆਂ ਭੈਣਾਂ ਜੀਤ ਨੂੰ ਆ ਕੇ ਚਿੰਬੜ ਗਈਆਂ, ਵੀਰੇ ਕਦੇ ਸਾਨੂੰ ਖੁਦ ਤੋਂ ਦੂਰ ਨਾ ਸਮਝੀਂ, ਅਸੀਂ ਤੈਨੂੰ ਪਿਆਰ ਕਰਦੇ ਆਂ, ਤੂੰ ਸਾਡੇ ਲਈ ਬਾਪੂ ਵਰਗਾ, ਹਰ ਸਾਲ ਐਵੇਂ ਹੀ ਸਾਡੇ ਤੋਂ ਰੱਖੜੀ ਬੰਨ੍ਹਾਉਂਦਾ ਰਹੀਂ। ਜੀਤ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਉਹ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝ ਰਿਹਾ ਕਿ ਉਸਨੂੰ ਸਮਝ ਆ ਗਈ ਕਿ ਰਿਸ਼ਤੇ ਪਿਆਰ ਦੇ ਮੁਹਤਾਜ ਨੇ ਤੇ ਭੈਣਾਂ ਭਾਈ ਦੀ ਸੁੱਖ ਤੋਂ ਬਿਨਾਂ ਕੁਝ ਨਹੀਂ ਮੰਗਦੀਆਂ ਤੇ ਦਿਲੋਂ ਸ਼ੁਕਰਗੁਜ਼ਾਰ ਸੀ ਉਸ ਪ੍ਰਾਹੁਣੇ ਦਾ। ਜੇ ਹਰ ਮੁੰਡਾ ਐਵੇਂ ਸੋਚਣ ਲੱਗੇ ਤਾਂ ਕਦੇ ਕੋਈ ਧੀ ਭੈਣ ਤੰਗ ਨਾ ਹੋਵੇ ਤੇ ਮਾਪਿਆਂ ਨੂੰ ਧੀਆਂ ਬੋਝ ਨਾ ਜਾਪਣ। ਸ਼ਾਇਦ ਮੁਸ਼ਕਲ ਵੇਲਾ ਇਹ ਆਪਣਿਆਂ ਦੇ ਹੋਰ ਨੇੜੇ ਲੈ ਕੇ ਆਉਂਦਾ ਏ ਤੇ ਜੇ ਰਿਸ਼ਤਿਆਂ ਵਿੱਚ ਪੈਸੇ ਨਾ ਆਉਣ ਦਿੱਤੇ ਜਾਣ ਤਾਂ ਕਦੇ ਰਿਸ਼ਤੇ ਨਾ ਟੁੱਟਣ, ਕਦੇ ਏਕੋ ਮਾਂ ਜਾਏ ਇੱਕ ਦੂਜੇ ਨਾਲ ਬੋਲਣ ਤੋਂ ਨਾ ਜਾਣ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।